ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਮੈਂ ਪੈਡ ਤੇ ਹੀ ਖੜਾ ਹਾਂ ਕਹਿੰਦੇ, ਪੈਡ ਤੋਂ ਹੀ ਬਲੌਗ ਸਟਾਰਟ ਕਰਤਾ। ਸੋ ਸਵੇਰੇ ਸਵੇਰੇ ਰੋਟੀ ਰੋਟੀ ਖਾ ਕੇ ਤੇ ਗਾਰਾ ਆਪਣਾ ਤਿਆਰ ਆ ਜੀ, ਲੀਲਾ ਵੀ ਆਪਣਾ ਤਿਆਰ ਆ। ਕੀ ਕਰੀਏ ਨਾ, ਬੂਟ ਪਾ ਰਿਹਾ ਕਹਿੰਦੇ, ਤੇ ਆਪਣੀਆਂ ਪੈੜਾਂ ਪੂੜਾਂ ਬਣ ਚੁੱਕੀਆਂ ਤੇ ਸਟਾਰਟ ਕਰ ਦਈਏ ਕੰਮ ਫਿਰ ਆਪਾਂ। ਬਾਹਲਾ ਨਾ ਟਾਈਮ ਖਰਾਬ ਕਰੀਏ ਕਿਉਂਕਿ ਟਾਈਮ ਵੀ ਖਾਸਾ ਹੋ ਗਿਆ। ਕਿੰਨੇ ਵੱਜ ਗਏ ਲੀਲਾ? ਗਿਆਰਾਂ, ਸਾਢੇ ਗਿਆਰਾਂ ਨਾ ਹੈ, ਦਸ, ਸਾਢੇ ਦਸ ਹੋ ਗਏ, ਗਿਆਰਾਂ ਕਹਿ ਗਿਆ ਸੀ ਮੈਂ ਤਾਂ। ਤੇ ਲੱਗਦੇ ਆ ਫਿਰ ਆਪਣਾ ਗਾਰਾ ਰੈਡੀ ਆ। ਸੋ ਦੇਖਦੇ ਹੋ ਅੱਜ ਕੱਢ ਦਈਏ ਕਿ ਨਾ, ਫਿਰ ਕੱਢ ਹੀ ਦਈਏ ਯਾਰ। ਅੱਜ ਬਹੁਤ ਦਿਨ ਹੋ ਗਏ, ਤਿੰਨ ਦਿਨ ਹੋ ਗਏ ਅੱਜ ਤੇ ਲੱਗੇ ਨੂੰ। ਪਹਿਲਾਂ ਇੱਕ ਦਿਨ ਇੱਕ ਦਿਨ ਚੌ ਕੱਢੀ, ਇੱਕ ਦਿਨ ਚੌ ਕੱਢੀ ਤੇ ਅੱਜ ਆਹ ਕੱਢ ਦਾਂਗੇ ਸਾਰੀ। ਕਹਿੰਦੇ ਜੇ ਅੱਜ ਨਾ ਕੱਢੀ ਗਈ, ਕਹਿੰਦੇ ਫਿੱਟੇ ਲਾਹਨਤ ਆ ਸਾਡੇ ਤੇ, ਹਨਾ ਲੀਲਿਆ? ਫਿਰ ਆਪਾਂ ਕੱਚੇ ਮਿਸਤਰੀ ਆ ਜੇ ਅੱਜ ਨਾ ਨਿਕਲੀ ਇਹ ਹੈ, ਮੁੜ ਕੇ ਫਿਰ ਆਪਾਂ ਹੱਥ ਨਹੀਂ ਲਾਉਂਦੇ ਇਹਨੂੰ, ਹੋਰ ਕੰਮ ਛੇੜਾਂਗੇ। ਇਹ ਆਪਾਂ ਮਿਸਤਰੀ ਦੀ ਕਢਾਵਾਂਗੇ ਫਿਰ ਜੇ ਨਾ ਨਿਕਲੀ ਸਾਥੋਂ ਅੱਜ। ਤੇ ਤੇ ਚਾਦਰਾਂ ਪਾ ਦੇਣੀ ਅੱਜ ਮੇਰੇ ਵੀਰੋ। ਉਹ ਜੀ ਚਾਹ ਆ ਗਈ, ਚਾਹ ਕਹਿੰਦੇ ਨਾਲ ਆ ਗਿਆ ਭੁਜੀਆ, ਪਰ ਮੈਂ ਤਾਂ ਖਾਂਦਾ ਨਹੀਂ, ਤੇਜ਼ਾਬ ਬਣ ਜਾਂਦਾ ਨਾ, ਹਨਾ ਲੀਲਿਆ? ਆਹ ਕੱਢਤੀ ਕਹਿੰਦੇ ਕੰਧ। ਸੋ ਬਾ ਉੱਥੋਂ ਐ ਢਾਲ ਹੋ ਚੁੱਕੀ ਐ ਸਿੱਧੀ। ਤੇ ਹੁਣ ਲਾਉਣੇ ਆਪਾਂ ਇਹਦੇ ਉੱਤੇ। ਪਹਿਲਾਂ ਚੈਨਰ ਭਾਲਦੇ, ਉਧਰ ਚੈਨਰ ਪਏ ਹੋਣਗੇ ਵਾਧੂ ਕਬਾੜ ਦੇ ਵਿੱਚ ਆਪਣੇ ਕੋਲੇ। ਸੋ ਚੈਨਰ ਲਾ ਦਾਂਗੇ, ਉੱਤੇ ਪਾ ਦਾਂਗੇ ਤੇ ਚਾਦਰਾਂ। ਤੇ ਇੱਕ ਛੋਟਾ ਚੈਨਰ ਵੀ ਪਿਆ, ਉਹ ਪਏ ਨੇ ਚੈਨਰ। ਕੀ ਹੋ ਗਿਆ ਹੈ?
ਕੁਛ ਨੀ।
ਨਾ ਖੇਡੀ ਜਾਂਦੀ ਦੇਖੀ ਮਾਤਾ ਨਾਲ।
ਕਾਹਨੂੰ?
ਤੇ ਆਹ ਚੈਨਰ ਪਏ ਆ, ਦੇਖਦੇ ਉਹਨਾਂ ਚੋਂ ਚੱਕ ਕੇ ਲੈ ਜਾਂਦੇ ਜੇ ਕੋਈ ਮਿਹਨਤੀ ਆ।
ਤੇਰੇ ਚਿੱਤਰਾਂ ਦੇ ਚਿੱਤਰ ਮਾਰੂਗੀ ਇਹਦੇ ਪਰ।
ਉਹ ਭੈਣ ਦੇਖਾ ਸਮਾਂ ਮਾਰਦੀ ਆ ਲੈ।
ਮਾਰਦੀ ਕਾਹਨੂੰ ਇਹਨੂੰ, ਐਵੇਂ ਮੈਨੂੰ ਪਾਉਂਦਾ ਵੀ।
ਅੱਛਾ, ਮੇਰਾ ਤਾਂ ਸਿੰਗ ਮਾਰ। ਸੋ ਆਹ ਚੈਨਰ ਚੱਕਦੇ ਆ, ਮਿਣ ਕੇ ਦੇਖਦੇ ਵੀ ਪੂਰਾ ਆਉਂਦਾ ਕਿ ਨਾ ਉੱਥੇ। ਲੈ ਜੀ ਕਹਿੰਦੇ ਆ ਕਰ ਲਿਆ ਕੰਮ ਸੈੱਟ। ਸੋ ਹੁਣ ਇਹਦੇ ਥੱਲੇ ਆਪਾਂ ਨੂੰ ਲਾਉਣੇ ਪੈਣਗੇ ਘੱਟੋ ਘੱਟ ਇੱਕ ਦੋ ਦੋ ਰਦੇ ਆਉਣਗੇ ਉੱਥੋਂ, ਇੱਥੇ ਤਿੰਨ ਰਦੇ ਲੱਗਣਗੇ ਐਂ, ਫੇਰ ਜਾ ਕੇ ਢਲਾਣ ਸੈੱਟ ਹੋਊਗੀ। ਮਤਲਬ ਦੋ ਰਦੇ ਇੱਥੇ ਐਂ ਲੱਗਣਗੇ, ਇੱਕ ਰਦਾ ਤੇ ਨਾਲ ਲੱਗ ਜੂਗਾ, ਫੇਰ ਬਣ ਜੂ ਗੱਲ ਓਕੇ। ਸੋ ਆਪਾਂ ਲਾਉਣੇ ਆ ਪਹਿਲਾਂ ਰਦੇ, ਫੇਰ ਚਾਦਰਾਂ ਧਰ ਕੇ ਦੇਖਾਂਗੇ, ਫਿਰ ਸੈੱਟ ਕਰਾਂਗੇ, ਫਿਰ ਉੱਤੇ ਰਤੇ ਲਾ ਦਾਂਗੇ ਉਹਨਾਂ ਦੇ, ਫੇਰ ਵਜਨ ਨਾਲ ਉੱਡਣਗੇ ਨਹੀਂ। ਨਹੀਂ ਪਹਿਲਾਂ ਸਾਡੀ ਇੱਕ ਮੱਝ ਮਾਰਤੀ ਸੀ ਉੱਡ ਕੇ, ਆਹ ਹੰਗਲਾਰ ਨਾਈਆਂ। ਸੋ ਇਹਦੇ ਵਿੱਚ ਇੱਕ ਬੱਤੀ ਲੱਗੀ ਹੋਈ ਸੀ, ਉਹ ਉੱਤੋਂ ਆ ਕੇ ਨਾ ਐਂ ਵੱਜੀ ਮੱਝ ਦੇ, ਉੱਥੇ ਬੈਠੀ ਸੀ ਵਿਚਾਰੀ ਮੱਝ। ਜਿਨ੍ਹਾਂ ਨੇ ਦੇਖੀ ਹੋਊ ਵੀਡੀਓ ਉਹਨਾਂ ਦਾ ਪਤਾ, ਲੱਖ ਰੁਪਏ ਦੀ ਮੱਝ ਸੀ ਵਿਚਾਰੀ, ਐਂ ਗਈ। ਲੋ ਜੀ ਇੰਨਾ ਕੁ ਕੰਮ ਕਰਤਾ ਤੇ ਹੁਣ ਆ ਗਈ ਕਹਿੰਦੇ ਮਸ਼ਹੂਰੀ, ਚਾਹ ਚੂ ਪੀਂਦੇ ਆ ਹਨਾ, ਸੇਕਦੇ ਆ ਤੂੰ ਹੀ।
ਕਰ ਗਏ।
ਹੱਥ ਠਰ ਗਏ।
ਨੌ ਸੇਕ ਲਈਏ।
ਕੈਮਾ ਗਲਾਸ ਚਾਹ ਦਾ ਓਏ?
ਤੀਜਾ ਚੌਥਾ।
ਤੀਜਾ ਚੌਥਾ।
ਠੰਡ ਪੀਤੀ ਜਾਂਦੀ ਆ।
ਬਾਹਲੀ ਚਾਹ ਪੀਂਦਾ ਕਹਿੰਦਾ ਹੈਂ।
ਚਾਹ ਬਣਾ ਕੇ ਬਣਦਾ, ਚਾਹ ਦੇ ਨਾਲ ਹੀ ਬਚਾਂਗੇ।
ਚਾਹ ਨਾਲ ਹੀ ਬਚੇਗਾ।
ਹੋਰ।
ਉਹ ਜੀ ਕਹਿੰਦੇ ਚਾਦਰਾਂ ਗਈਆਂ ਟਿਕ, ਇੱਕ ਡਿੱਗ ਗਈ ਮਤਲਬ, ਲਿਆਉਣੇ ਚੱਕ ਕੇ। ਸੋ ਦੂਜੀਆਂ ਲਿਆਉਣੇ ਚੱਕ ਕੇ। ਇਹ ਹੌਲੀ ਲੀਲਾ, ਹੌਲੀ ਹੌਲੀ। ਬਣ ਗਈ ਗੱਲ ਸ਼ੈੱਡ ਦੀ।
ਹਾਂਜੀ, ਕੋਈ
ਚੱਲ ਦੂਜੀਆਂ ਲਿਆਉਣੇ ਚੱਕ ਕੇ, ਆਪਾਂ ਧਰਦੇ ਆ ਉਹਨੂੰ, ਦਬਦੇ ਆ, ਫਿਰ ਇਦੋਂ ਬਾਅਦ ਦਿੰਨੇ ਆ ਉਹਦੇ ਤੇ ਰਦੇ ਆਪਾਂ ਇਧਰੋਂ ਇੱਧਰ, ਇਹ ਤੇ ਰਦੇ ਦਿੰਨੇ ਆ।
ਆ ਵੀ ਦੇਖਿਆ ਜੀ।
ਉਹ ਤੇਸੀ ਰਹਿ ਗਈ ਵਿੱਚ, ਕੋਈ ਨਾ ਕੱਢਦਾ ਉਹਨੂੰ ਮੈਂ ਇੱਥੇ ਜਾ ਕੇ। ਦੋ ਪਈਆਂ ਚਾਦਰਾਂ ਕਹਿੰਦੇ ਆ, ਸੋ ਚੱਕ ਕੇ ਲੈ ਚੱਲਦੇ ਆ ਦੋਨਾਂ ਨੂੰ, ਇਕੱਠੀਆਂ ਨੂੰ ਹੀ ਲੈ ਜਾਂਦੇ ਆ, ਹਲਕੀਆਂ ਨਹੀਂ ਹੈਗੀਆਂ, ਚਾਲੀ ਕੁ ਕਿਲੋ ਦੀਆਂ ਨੇਗੀਆਂ, ਦੋਨਾਂ ਨੂੰ ਲੈ ਜਾਂਦੇ ਆ। ਆਇਆ ਯਾਰ ਲੀਲੇ, ਭੱਜਿਆ ਗੱਲਾਂ ਮਾਰਨ ਬਹਿ ਜਾਂਦਾ।
ਆ ਗਏ, ਆ ਗਏ ਬਾਈ। ਉਹ ਗੱਲਾਂ ਨਹੀਂ,
ਹਾਂ,
ਉਹ ਕਬੂਤਰ ਦੱਸਣ ਲੱਗ ਗਏ ਉਸ ਵਕਤ ਮੈਂ ਕਬੂਤਰ ਆਇਆ ਦੇਖਣ ਪਹਿਲਾਂ।
ਤੁਹਾਨੂੰ ਕਬੂਤਰਾਂ ਦੀ ਰਹਿੰਦੀ ਆ, ਬੱਕਰੀਆਂ ਮੁਰਗੇ ਇਹਨਾਂ ਨੂੰ ਵੀ ਦੇਖ ਲਿਆ ਕਰੋ। ਚੱਲ ਚੱਕ, ਚੱਲ ਚੱਲੀ ਇਹਨਾਂ ਨੂੰ ਦੋਨਾਂ ਨੂੰ ਚੱਕ ਕੇ।
ਦੇਖਦੇ ਹੁੰਦੇ ਆ ਜੀ। ਚੱਲ ਖਿੱਚੋ ਜੀ, ਮੜਾ ਖਿੱਚੋ।
ਆਹ ਪਾਤਾ ਕਹਿੰਦੇ ਸ਼ੈੱਡ ਬਣ ਗਏ ਨਾ ਪੱਕੇ ਮਿਸਤਰੀ। ਐ ਕਿਵੇਂ ਲੱਗ ਰਿਹਾ ਜੀ ਸ਼ੈੱਡ ਹੁਣ? ਉਹ ਰਹਿ ਗਈਆਂ ਬਿਰਲਾਂ ਭਰਨ ਵਾਲੀਆਂ। ਚਾਦਰਾਂ ਤਾਂ ਜ਼ਰੂਰ ਚਿੱਬੀਆਂ ਵਿੰਗੀਆਂ ਟੇਢੀਆਂ ਹੀ ਨੇ ਇਹ, ਜਦੋਂ ਇਹਨਾਂ ਦੇ ਇੱਟਾਂ ਟਿਕ ਗਈਆਂ ਇਹ ਤੋਂ ਬਾਅਦ ਪੂਰੀਆਂ ਘੈਂਟ ਹੋ ਜਾਣਗੀਆਂ। ਇਹਨਾਂ ਦੇ ਇੱਟਾਂ ਐਕਸਟਰਾ ਸੁੱਟ ਦਾਂਗੇ ਕੁਛ ਕੁ ਵੀ ਵਜਨ ਰਹੇ ਵਾਧੂ ਦਾ, ਨਹੀਂ ਪਿਛਲੀ ਵਾਰੀ ਵਾਂਗੂ ਉੱਡ ਜਾਣ ਕਿਤੇ। ਕੌਲਾ ਵੀ ਵਿੰਗਾ ਹੋ ਗਿਆ ਥੋੜਾ ਜਿਹਾ, ਵਜਨ ਕਰਕੇ ਹੋ ਗਿਆ ਟੇਢਾ ਵਿੰਗਾ ਜਿਹਾ ਹੋ ਗਿਆ। ਸੋ ਇੱਟਾਂ ਧਰਦੇ ਇਹਨਾਂ ਦੇ। ਲੀਲਾ ਹਜੇ ਪਸ਼ੂਆਂ ਦਾ ਕੱਖ ਕੁੱਖ ਪਾਈ ਜਾਂਦਾ, ਉਹਨਾਂ ਚਿਰ ਆਪਾਂ ਇੱਟਾਂ ਲਾਉਣੇ ਆ ਨੇੜੇ, ਨਾਲੇ ਆਹ ਡਲੇ ਡੁਲੇ ਜੇ ਬਾਹਰ ਕੱਢਦੇ ਆ। ਬਾਬਾ ਲੀਲਾ ਦਾ ਟੱਪ ਗਿਆ ਟਾਈਮ ਵਿਚਾਰ ਕੇ, ਕਹਿੰਦਾ ਮੈਂ ਪਾਣੀ ਪੂਣੀ ਲਾ ਕੇ ਆਉਣਾ ਖੇਤ ਨੂੰ, ਮਤਲਬ ਬਾਣ ਨੂੰ ਪਾਣੀ ਲਾ ਕੇ ਆਉਣਾ। ਸੋ ਹੁਣ ਫਿਰ ਆਪਾਂ ਦੱਸੋ ਕੀ ਕਰੀਏ? ਮੇਰੇ ਹਿਸਾਬ ਨਾਲ ਮੈਂ ਕਹਿੰਦਾ ਉਹ ਭਰ ਲਿਆ ਜਾਵੇ ਹਨਾ। ਫਿਰ ਆਪਣੇ ਕੋਲੇ ਭਾਈ ਰੇਹੜੀ ਖੜੀ ਹੈਗੀ, ਮਿੱਟੀ ਵੀ ਪਈ ਹੈਗੀ। ਸੋ ਇਹਦੇ ਨਾਲ ਦੇਖਦੇ ਹਾਂ ਆਪਾਂ ਦੋ ਹੱਥ, ਤੇ ਜਦੋਂ ਲੀਲਾ ਆ ਗਿਆ ਫਿਰ ਉਹਦੇ ਨਾਲ ਦੇਖਦੇ ਹਾਂ ਦੋ ਹੱਥ। ਲਓ ਜੀ, ਕਹਿੰਦੇ ਨਿਬੇੜ ਦਾ ਕੰਮ, ਉੱਤੇ ਵੀ ਲਾ ਤੇ ਰਦੇ ਰੁਦੇ ਸਮਾਰ ਕੇ। ਸੋ ਕੱਲ੍ਹ ਨੂੰ ਤੜਕੇ ਲਾਉਣੇ ਆ, ਤੇ ਜਿਹੜੇ ਉਹ ਬਿਰਲਾਂ ਰਹਿ ਗਈਆਂ ਉਹਨਾਂ 'ਚ ਮਿੱਟੀ। ਨਿਬੇੜ ਦਾ ਕੰਮ ਜਮਾ ਐਂ ਡਨੋ ਡਨ, ਸਫਾਈ ਸਫੂਈ ਕਰਕੇ ਚਮਰੇਤਾ ਪਾ ਦਾਂਗੇ ਤੇ ਸੌਂਦੇ ਹਾਂ ਹੁਣ ਭਾਈ ਜਾ ਕੇ, ਆਪਾਂ ਤਾਂ ਵਿਹਲੇ ਹੋ ਗਏ। ਸੋ।